ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਦੇ ਉੱਤੇ। ਰੱਖੜੀਆਂ ਦੇ ਤਿਉਹਾਰ ਦੇ ਉੱਤੇ ਅੱਜ ਸਿੱਧੂ ਮੂਸੇਵਾਲੇ ਦੀ ਯਾਦਗਾਰ ਉੱਤੇ ਵੱਡਾ ਇਕੱਠ। ਬਾਈ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਜਿੰਨੇ ਵੀ ਤਿਉਹਾਰ ਲੰਘੇ ਨੇ, ਉਸ ਦੇ ਫੈਨ ਉਹਨਾਂ ਤਿਉਹਾਰਾਂ ਉੱਤੇ ਉਸੇ ਦਿਨ ਯਾਦਗਾਰ ਉੱਤੇ ਉਸ ਨੂੰ ਯਾਦ ਕਰਨ ਆ ਜਾਂਦੇ ਨੇ। ਹੁਣ ਅੱਜ ਰੱਖੜੀਆਂ ਦੇ ਮੌਕੇ ਤੇ ਵੱਡੀ ਗਿਣਤੀ ਵਿੱਚ ਭੈਣਾਂ ਨੇ ਯਾਦਗਾਰ ਉੱਤੇ ਆ ਕੇ ਰੱਖੜੀਆਂ ਬੰਨ੍ਹੀਆਂ ਤੇ ਭਾਵੁਕ ਹੋ ਕੇ ਉੱਥੋਂ ਗਈਆਂ। ਤੇ ਫਿਰ ਦੁਕਾਨ ਉੱਤੇ ਬੈਠੇ ਮਾਤਾ ਜੀ ਨਾਲ ਸਾਡੀ ਗੱਲਬਾਤ ਹੁੰਦੀ ਹੈ, ਉਹਨਾਂ ਤੋਂ ਹੋਰ ਵੀ ਗੱਲਾਂ ਦਾ ਪਤਾ ਲੱਗਿਆ। ਉਹ ਦੱਸਦੇ ਹਨ ਕਿ ਉਹਨਾਂ ਨੂੰ ਪੂਰੇ ਚਾਰ ਸਾਲ ਹੋ ਗਏ ਇੱਥੇ ਦੁਕਾਨ ਲਾਉਂਦੇ ਨੂੰ, ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਇੱਥੇ ਇਕੱਠ ਪਹਿਲਾਂ ਨਾਲੋਂ ਘਟਿਆ ਹੈ ਜਾਂ ਨਹੀਂ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਨਹੀਂ ਜੀ, ਪਹਿਲਾਂ ਨਾਲੋਂ ਸਗੋਂ ਇਕੱਠ ਜ਼ਿਆਦਾ ਹੋਣ ਲੱਗਿਆ ਹੈ। ਉਹਨਾਂ ਦੱਸਿਆ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਇਕੱਠ ਆਉਂਦਾ ਹੈ, ਜਿਵੇਂ ਕਿ ਹੁਣ ਕੱਲ੍ਹ ਜਦੋਂ ਰੱਖੜੀਆਂ ਦਾ ਤਿਉਹਾਰ ਹੈ ਤਾਂ ਹੁਣ ਤੱਕ ਵੀ ਸੌ ਦੋ ਸੌ ਗੱਡੀਆਂ ਆ ਕੇ ਮੁੜ ਗਈਆਂ ਹਨ। ਉਹਨਾਂ ਕਿਹਾ ਜਿਵੇਂ ਕਿ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਕਿੰਨੀਆਂ ਰੱਖੜੀਆਂ ਉਹਦੇ ਬੁੱਤ ਨੂੰ ਬੰਨ੍ਹੀਆਂ ਗਈਆਂ ਨੇ, ਚਾਹੇ ਟੋਕਰਾ ਭਰ ਲਵੋ। ਮਾਤਾ ਜੀ ਨੇ ਇਹ ਵੀ ਦੱਸਿਆ ਕਿ ਕੁੜੀਆਂ ਰੱਖੜੀਆਂ ਬੰਨ੍ਹ ਕੇ ਬਹੁਤ ਅਫਸੋਸ ਵੀ ਕਰਦੀਆਂ ਨੇ ਕਿ ਜੇ ਬਾਈ ਕਿਤੇ ਸਾਡੇ ਨਾਲ ਇਸ ਦੁਨੀਆ ਵਿੱਚ ਹੁੰਦਾ ਤਾਂ ਬਾਈ ਦੇ ਰੱਖੜੀ ਬੰਨ੍ਹਦੀਆਂ। ਦੁਕਾਨ ਵਾਲੀ ਮਾਤਾ ਜੀ ਨੇ ਅਫਸੋਸ ਜਤਾਉਂਦਿਆਂ ਇਹ ਵੀ ਕਿਹਾ ਕਿ ਚਾਹੇ ਹੁਣ ਛੋਟਾ ਸਿੱਧੂ ਪਹਿਲਾਂ ਵਰਗਾ ਨਹੀਂ ਬਣ ਸਕਦਾ, ਪਰ ਫਿਰ ਵੀ ਰੱਬ ਨੇ ਇਹ ਦਾਤ ਦੇ ਕੇ ਕਿਤੇ ਨਾ ਕਿਤੇ ਮਾਪਿਆਂ ਦਾ ਦੁੱਖ ਸਾਂਝਾ ਕੀਤਾ ਹੈ। ਉਹਨਾਂ ਦੱਸਿਆ ਕਿ ਜਿਵੇਂ ਪਹਿਲਾਂ ਬਾਈ ਦੇ ਹੁੰਦਿਆਂ ਵੀ ਉਹਨਾਂ ਨੂੰ ਬਹੁਤ ਗਿਫਟਸ ਮਿਲਦੇ ਰਹਿੰਦੇ ਸੀ ਤੇ ਹਲੇ ਵੀ ਉੱਦਾਂ ਹੀ ਸਭ ਚੱਲ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕੁਝ ਭੈਣਾਂ ਛੋਟੇ ਸਿੱਧੂ ਨੂੰ ਵੀ ਗਿਫਟਸ ਦੇ ਕੇ ਗਈਆਂ ਨੇ, ਜਿਵੇਂ ਕਿ ਖਿਡੌਣੇ ਵਾਲੀਆਂ ਕਾਰਾਂ, ਇੱਕ ਨੇ ਤਾਂ ਥਾਰ ਵੀ ਦਿੱਤੀ ਸੀ ਖਿਡੌਣੇ ਵਾਲੀ। ਮਾਤਾ ਨੇ ਇਹ ਵੀ ਕਿਹਾ ਕਿ ਭੈਣਾਂ ਦਾ ਪਿਆਰ ਆ ਉਹਨਾਂ ਖਿਡੌਣਿਆਂ ਵਿੱਚ, ਕਿਉਂਕਿ ਪੈਸਾ ਪਿਆਰ ਨੂੰ ਨਹੀਂ ਦਰਸਾਉਂਦਾ, ਬਲਕਿ ਇਹ ਮੋਹ ਪਿਆਰ ਆ ਕਿ ਆਪਾਂ ਆਪਣੇ ਭਰਾਵਾਂ ਨੂੰ ਕੁਝ ਉਹਨਾਂ ਦੀ ਪਸੰਦ ਦਾ ਗਿਫਟ ਕਰਦੇ ਹਾਂ। ਤੇ ਹੁਣ ਤੁਸੀਂ ਵੀ ਕਮੈਂਟ ਬਾਕਸ ਵਿੱਚ ਸਿੱਧੂ ਬਾਈ ਲਈ ਦਿਲ ਜ਼ਰੂਰ ਭੇਜ ਦਿਓ। ਧੰਨਵਾਦ ਦੋਸਤੋ।